DainikSavera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਹਰ ਉਸ ਮੁੱਦੇ ਦੇ ਨਾਲ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਜੋ ਤੁਹਾਡੇ ਹਿੱਤਾਂ ਦੇ ਲਈ ਜ਼ਰੂਰੀ ਹੈ। ਤੇ ਅੱਜ ਗੱਲ ਕਰਾਂਗੇ ਪੰਜਾਬ ਦੀ ਰਾਜਨੀਤੀ ਦੀ, ਕਿਉਂਕਿ ਸਾਡੇ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਪ੍ਰਵਕਤਾ Teena Choudhary ਮੌਜੂਦ ਨੇ। ਮੈਮ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ dainiksavera 'ਚ।
ਬਹੁਤ ਬਹੁਤ ਸ਼ੁਕਰੀਆ ਤੁਹਾਡੇ ਚੈਨਲ ਦਾ, ਤੁਹਾਡੇ ਦਰਸ਼ਕਾਂ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ਼੍ਰੀ ਅਕਾਲ।
ਲਗਾਤਾਰ ਤੁਸੀਂ ਰਾਜਨੀਤੀ 'ਚ ਵਿਚਰ ਰਹੇ ਹੋ, ਕਿਵੇਂ ਦੀ ਰਾਜਨੀਤੀ ਇਸ ਲਈ ਜਿਹੜੀ ਪੰਜਾਬ ਦੀ ਉਹ ਚੱਲ ਰਹੀ ਹੈ?
ਦੇਖੋ, ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਔਰ ਬਾਕੀ ਕਾਂਗਰਸ ਦੀ ਸਰਕਾਰ ਰਹੀ, ਅਕਾਲੀ ਦਲ ਭਾਜਪਾ ਦੀ ਸਰਕਾਰ ਵੀ ਰਹੀ, ਲੇਕਿਨ ਇਸ ਵਾਰੀ ਜੋ 2022 ਦੇ ਵਿੱਚ ਬਦਲਾਅ ਆਇਆ ਸੀ, ਜਿਸ ਵਿੱਚ ਆਮ ਆਦਮੀ ਪਾਰਟੀ ਨੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਆਸਾਂ ਜਗਾਈਆਂ ਸੀਗੀਆਂ ਕਿ ਅਸੀਂ ਤੁਹਾਡੀਆਂ ਮੰਗਾਂ ਬਿਨ ਕਹੇ ਪੂਰੀਆਂ ਕਰਾਂਗੇ। ਲੇਕਿਨ ਪਿਛਲੇ 2.5 ਸਾਲ ਦੀ ਜੇ ਮੈਂ ਆਮ ਆਦਮੀ ਪਾਰਟੀ ਦੀ ਕਾਰਜਕਾਰੀ ਦੀ ਜੇ ਗੱਲ ਕਰਾਂ, ਹੁਣ ਤੱਕ ਇਹਨਾਂ ਦਾ ਇੱਕ ਵੀ ਵਾਅਦਾ ਜਿਹੜਾ ਹੈ ਉਹ ਪੂਰਾ ਨਹੀਂ ਹੋ ਪਾਇਆ। ਚਾਹੇ ਇਹਨਾਂ ਨੇ ਨਵੇਂ ਇਨਫਰਾਸਟ੍ਰਕਚਰਸ ਬਣਾਉਣੇ ਸੀ, ਇੰਡਸਟਰੀਅਲ ਪਾਲਿਸੀਜ਼ ਲੈ ਕੇ ਆਉਣੀਆਂ ਸੀ, ਹੈਲਥ ਸਿਸਟਮ ਨੂੰ ਬਹੁਤ ਵਧੀਆ ਮੇਨਟੇਨ ਕਰਨਾ ਸੀਗਾ ਔਰ ਸਕੂਲ ਜਿਹੜੀ ਐਜੂਕੇਸ਼ਨ ਹੈ ਉਹਨੂੰ ਅੱਗੇ ਲੈ ਕੇ ਜਾਣਾ ਸੀਗਾ, ਕਈ ਸਾਰੇ ਐਸੀਆਂ ਗੱਲਾਂ ਔਰ ਖਾਸ ਕਰਕੇ ਤੇ ਯੂਥ ਨੂੰ ਰੋਜ਼ਗਾਰ ਔਰ ਪੰਜਾਬ ਦੇ ਵਿੱਚ ਨਸ਼ਾ ਛੁਡਾਊ ਦੀਆਂ ਗੱਲਾਂ ਕੀਤੀਆਂ ਗਈਆਂ। ਲੇਕਿਨ ਇਹ 2024 ਦੇ ਜੋ ਲੋਕ ਸਭਾ ਇਲੈਕਸ਼ਨਸ ਹੋਏ ਨੇ, ਇਸ ਵੇਲੇ ਲੋਕਾਂ ਦੇ ਜੋ ਮਨਾਂ 'ਚ ਜੋ ਆਸਾਂ ਜਗਾਈਆਂ ਗਈਆਂ ਸੀਗੀਆਂ ਉਹ ਪੂਰੀਆਂ ਨਹੀਂ ਹੋਈਆਂ, ਜਿਸ ਕਰਕੇ ਇੰਨੀਆਂ ਵੀ ਉਮੀਦਾਂ ਨਹੀਂ ਜਗਾਉਣੀਆਂ ਚਾਹੀਦੀਆਂ ਕਿ ਤੁਹਾਨੂੰ ਮੂੰਹ ਦੇ ਭਾਰ ਥੱਲੇ ਡਿੱਗਣਾ ਪਵੇ। ਤੇ ਇਹੀ ਹੁਣ ਪੰਜਾਬ ਦੇ ਵਿੱਚ ਹੋ ਰਿਹਾ, ਜਿੱਥੇ 2024 ਦੇ ਲੋਕ ਸਭਾ ਚੁਣਾਵਾਂ ਨੇ ਦੱਸ ਦਿੱਤਾ ਕਿ ਜੇ ਤੁਸੀਂ ਕੀਤੇ ਵਾਅਦੇ ਪੂਰੇ ਨਹੀਂ ਕਰੋਗੇ ਤੇ ਅਸੀਂ ਹੀ ਹਾਂ ਜਿਹੜੀ ਸਰਕਾਰ ਬਣਾ ਸਕਦੇ ਤੇ ਅਸੀਂ ਡਿਗਾ ਵੀ ਸਕਦੇ ਹਾਂ। 13-0 ਦੇ ਦਾਅਵੇ ਕਰਨ ਵਾਲੇ ਅੱਜ ਜਿਹੜੇ ਆ 3 ਸੀਟਾਂ ਤੇ ਆ ਕੇ ਸਿਮਟ ਕੇ ਰਹਿ ਗਏ। ਸੋ ਮੈਨੂੰ ਲੱਗਦਾ ਹੈ ਕਿ ਬਹੁਤ ਵਧੀਆ ਮੈਸੇਜ ਪਹੁੰਚਿਆ ਲੋਕਾਂ ਤੱਕ, ਜਿੱਥੇ Aam Aadmi Party as a opposition ਸਾਨੂੰ ਇਹ ਇਲਜ਼ਾਮ ਲਾਉਂਦੇ ਸੀ ਕਿ ਇਹ ਤਾਂ ਓਪੋਜੀਸ਼ਨ ਵਾਲੇ ਨੇ, ਇਹਨਾਂ ਦਾ ਤੇ ਕੰਮ ਹੈ ਇਲਜ਼ਾਮ ਲਗਾਉਣਾ, ਲੇਕਿਨ ਅੱਜ ਉਹ ਇਲਜ਼ਾਮ ਜਿਹੜਾ ਹੈਗਾ ਅਸਲੀਅਤ ਦੇ ਵਿੱਚ ਤਬਦੀਲ ਹੋ ਗਿਆ, ਜਿਹਦੇ ਵਿੱਚ ਮੈਨੂੰ ਲੱਗਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੇ ਹੁਣ ਵੀ ਪੰਜਾਬ ਸਰਕਾਰ ਨੇ ਆਪਣੀ ਅੱਖਾਂ ਦੇ ਉੱਤੋਂ ਪਰਦਾ ਨਾ ਚੁੱਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ 13-0 ਦੇ ਦਾਅਵੇ ਕਰਨ ਵਾਲੇ 3-0 ਤੇ ਆ ਕੇ ਸਿਮਟ ਗਏ, ਆਉਣ ਵਾਲੇ ਸਮੇਂ 'ਚ 0 ਤੇ ਆ ਕੇ ਸਿਮਟਣਗੇ।
ਜਿਮਨੀ ਚੋਣਾਂ ਦਾ ਦੌਰ ਵੀ ਸਟਾਰਟ ਹੋ ਰਿਹਾ ਜੀ, ਜਿਮਨੀ ਚੋਣ ਵੀ ਜਿਹੜੀ ਕਿ ਨੇੜੇ ਹੀ ਨੇ ਤੇ ਕਾਫੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਸਰਗਰਮ ਹੋਈਆਂ ਨੇ ਆਪਣੇ ਉਮੀਦਵਾਰਾਂ ਨੂੰ ਲੈ ਕੇ। ਕਿਵੇਂ ਦੀ ਕਾਂਗਰਸ ਦੀ ਜਿਹੜੀ ਉੱਥੇ ਕਾਰਗੁਜ਼ਾਰੀ ਰਹੇਗੀ? ਕਿਉਂਕਿ ਕਾਂਗਰਸ ਦਾ ਜਿਹੜਾ 2024 ਦੇ ਚੋਣਾਂ ਦਾ ਦੇਖਿਆ ਜਾਏ ਤੇ ਪੰਜਾਬ ਦੇ ਵਿੱਚ ਜਿੰਨਾ ਵੀ ਉਹਨਾਂ ਦਾ ਫੇਰ ਰਿਹਾ ਵਧੀਆ ਰਿਹਾ, ਤੇ ਹੁਣ ਕਿਵੇਂ ਦੀ ਜਿਹੜੀ ਹੈ ਕਾਰਗੁਜ਼ਾਰੀ ਰਹੇਗੀ ਉੱਥੇ?
ਦੇਖੋ, ਪਹਿਲੀ ਗੱਲ ਤਾਂ ਕਾਂਗਰਸ ਪਾਰਟੀ ਨੇ ਓਪੋਜੀਸ਼ਨ ਦੇ ਵਿੱਚ ਹੋਣ ਦੇ ਬਾਵਜੂਦ ਵੀ ਅੱਜ ਪੰਜਾਬ ਦੇ ਵਿੱਚ 7 ਸੀਟਾਂ ਦੀ ਜਿੱਤ ਹਾਸਲ ਕੀਤੀ ਹੈ। ਮੇਰੇ ਖਿਆਲ ਦੇ ਵਿੱਚ ਹੋਰ ਵੀ ਵਧੀਆ ਜਿੱਤ ਹੋ ਸਕਦੀ ਸੀ, ਲੇਕਿਨ ਫਿਰ ਵੀ it's fair enough. ਔਰ ਜਿੱਥੇ ਮੈਨੂੰ ਲੱਗਦਾ ਕਿ ਸਰਕਾਰ ਆਮ ਆਦਮੀ ਪਾਰਟੀ ਹੋਣ ਦੇ ਬਾਵਜੂਦ ਵੀ ਜਦੋਂ 2017 ਦੇ ਵਿੱਚ 19 'ਚ ਜਦੋਂ ਇਲੈਕਸ਼ਨ ਹੋਏ ਸੀਗੇ ਤੇ ਸਾਡੀ ਕਾਂਗਰਸ ਦੀ ਸਰਕਾਰ ਸੀ ਤੇ ਅਸੀਂ 8 ਸੀਟਾਂ ਜਿੱਤੀਆਂ ਸੀ, ਲੇਕਿਨ ਹੁਣ ਸਾਡੀ ਇੱਕ ਸੀਟ ਘਟੀ ਹੈ ਔਰ ਓਪੋਜੀਸ਼ਨ 'ਚ 7 ਸੀਟਾਂ ਲੈ ਕੇ ਗਏ ਹਾਂ। ਔਰ ਜੇ ਜਲੰਧਰ ਦੀ ਮੈਂ ਗੱਲ ਕਰਾਂ, ਚਰਨਜੀਤ ਸਿੰਘ ਚੰਨੀ ਜੀ, ਸਾਡੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਉਹ ਉੱਥੋਂ ਦੀ 1.75 ਲੱਖ ਦੇ ਕਰੀਬ ਜਿਹੜੇ ਹੈਗੇ ਆ ਵੋਟਾਂ ਨਾਲ ਜਿੱਤੇ ਨੇ। ਲੋਕ ਉਹਨਾਂ ਨੂੰ ਪਸੰਦ ਕਰਦੇ ਨੇ ਕਿਉਂਕਿ ਉਹਨਾਂ ਦੀ 3 ਮਹੀਨੇ ਦੀ ਕਾਰਜਕਾਰੀ ਨੂੰ ਲੋਕ ਅੱਜ ਵੀ ਯਾਦ ਕਰਦੇ ਨੇ। ਕਾਂਗਰਸ ਜੋ ਕਹਿੰਦੀ ਹੈ, ਉਹ ਕਰਦੀ ਹੈ। ਕਾਂਗਰਸ ਨੇ ਮਹਿਲਾਵਾਂ ਦੇ ਖਾਤੇ ਦੇ ਵਿੱਚ ਹਿਮਾਚਲ, ਤੇਲੰਗਾਨਾ ਦੇ ਵਿੱਚ ਕਮਿਟ ਕੀਤਾ ਸੀਗਾ ਕਿ ਅਸੀਂ ਖਾਤੇ 'ਚ ਪੈਸੇ ਪਾਵਾਂਗੇ। ਅੱਜ ਦੋਨਾਂ ਸਟੇਟਸ ਦੇ ਵਿੱਚ ਉਹ ਪੈਸੇ ਆਉਣੇ ਸ਼ੁਰੂ ਹੋ ਚੁੱਕੇ, ਲੇਕਿਨ ਹੁਣ ਪੰਜਾਬ 'ਚ ਨਹੀਂ ਸ਼ੁਰੂ ਹੋਏ। ਤੇਲੰਗਾਨਾ ਨੇ ਰੀਸੈਂਟਲੀ, ਕੱਲ੍ਹ ਦੀ ਖਬਰ ਹੈਗੀ ਹੈ, ਜਿੱਥੇ ਤੇਲੰਗਾਨਾ ਨੇ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਹੈ, ਜਿਹਦੇ ਵਿੱਚ 40 ਲੱਖ ਤੋਂ ਜ਼ਿਆਦਾ ਕਿਸਾਨ ਦੇ ਪਰਿਵਾਰਾਂ ਦੇ ਹੁਣ ਕਰਜ਼ਾ ਮੁਕਤ ਹੋਣ ਜਾ ਰਿਹਾ, ਮੈਕਸਿਮਮ 2 ਲੱਖ ਤੱਕ ਦਾ ਜਿਨ੍ਹਾਂ ਦਾ ਕਰਜ਼ਾ ਹੋਏਗਾ। ਔਰ ਜੇ ਪੰਜਾਬ ਸਰਕਾਰ ਦੀ ਇੰਨੀ ਨੀਅਤ ਹੁੰਦੀ ਤੇ ਉਹ ਵੀ ਕਰ ਸਕਦੇ ਸੀ, ਲੇਕਿਨ ਮੈਂ ਹੈਰਾਨ ਆ ਇਹ ਕੀ ਏਜੰਡਾ ਲੈ ਕੇ ਜਾਣਗੇ ਬਾਈ ਇਲੈਕਸ਼ਨਸ ਦੇ ਵਿੱਚ। ਉੱਥੇ ਜੇ ਬਾਈ ਇਲੈਕਸ਼ਨਸ ਦੀ ਜੇ ਮੈਂ ਗੱਲ ਕਰਾਂ, ਲੋਕਾਂ ਨੇ ਸਾਨੂੰ ਫਤਵਾ ਤੇ ਦੇ ਹੀ ਦਿੱਤਾ ਬਹੁਤ ਵੱਡਾ, ਲੇਕਿਨ ਸ਼ੀਤਲ ਅੰਗੁਰਾਲ ਜੀ ਦੀ ਜੇ ਮੈਂ ਗੱਲ ਕਰਾਂ, ਪਹਿਲੇ ਉਹ ਭਾਜਪਾ 'ਚ ਸੀਗੇ। ਭਾਜਪਾ 'ਚ ਜਦੋਂ ਸੀਗੇ ਤੇ ਆਮ ਆਦਮੀ ਪਾਰਟੀ ਉਸ ਕਨਸਟੀਚੁਐਂਸੀ 'ਚ ਜਾ ਕੇ ਕਹਿੰਦੀ ਸੀਗੀ ਕਿ ਅਸੀਂ ਅਦਰ ਪਾਰਟੀ ਦਾ ਕੂੜਾ ਕਚਰਾ ਜਿਹੜਾ ਹੈਗਾ ਆਪਣੀ ਪਾਰਟੀ 'ਚ ਲੈ ਕੇ ਨਹੀਂ ਆਵਾਂਗੇ, ਲੇਕਿਨ ਇਹਨਾਂ ਨੇ ਉਹੀ ਲਿਆਂਦਾ, ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਕਰਾਇਆ। ਈਵਨ ਉਹਨਾਂ 'ਤੇ ਕੁਝ ਕ੍ਰਿਮੀਨਲ ਅਫੈਂਸਸ ਵੀ ਸੀਗੇ ਬਹੁਤ ਜ਼ਿਆਦਾ, ਤੇ ਕਹਿੰਦੇ ਸੀਗੇ ਅਸੀਂ ਪਾਕ ਸਾਫ਼ ਆਮ ਘਰਾਂ ਦੇ ਲੋਕ ਜਿਹੜੇ ਅੱਗੇ ਲੈ ਕੇ ਆਵਾਂਗੇ। ਉਹਦੇ ਵਿੱਚੋਂ ਵੀ ਉਹ ਝੂਠ ਨਿਕਲੇ, ਜਿੱਥੇ ਉਸ ਤੋਂ ਬਾਅਦ ਉਹ ਜਿੱਤ ਗਏ ਔਰ 2.5 ਸਾਲਾਂ ਬਾਅਦ ਹੁਣ ਉਹ ਲੋਕਾਂ ਦੇ ਸਾਹਮਣੇ ਇਹ ਕਹਿ ਰਹੇ ਨੇ ਕਿ ਮੈਂ ਤਾਂ ਸਰਕਾਰ ਦੇ ਵਿੱਚ ਰਹਿ ਰਿਹਾ, ਮੇਰੇ ਲੋਕਾਂ ਦੇ ਮੇਰੇ ਕੰਮ ਨਹੀਂ ਹੋ ਰਹੇ, ਸਰਕਾਰ ਮੇਰੇ ਕੰਮ ਨਹੀਂ ਕਰ ਰਹੀ, ਤੇ ਇਸ ਕਰਕੇ ਮੈਂ ਆਪਣਾ ਅਸਤੀਫਾ ਦੇਣ ਜਾ ਰਿਹਾ। ਬਹਾਨਾ ਇਹ ਮਾਰਿਆ, ਕੀ ਪਤਾ ਉਹਨਾਂ ਦਾ ਕੀ ਪਰਸਨਲ ਸਵਾਰਥ ਰਿਹਾ। ਹੋਰ ਵੀ ਜਿਹੜੇ ਐਮਐਲਏਜ਼ ਨੇ, ਉਹ ਵੀ ਅੱਜ ਸਰਕਾਰ ਦੇ ਨਾਲ ਹੀ ਜੁਟੇ ਹੋਏ ਨੇ, ਲੇਕਿਨ ਇਹਨਾਂ ਨਾਲ ਹੀ ਐਸਾ ਵਿਤਕਰਾ ਕਿਉਂ ਕੀਤਾ ਗਿਆ? ਜਾਂ ਉਹਨਾਂ ਦੇ ਨਾਲ ਰਿੰਕੂ ਜੀ ਨਾਲ ਕੋਈ ਕਲੈਸ਼ ਹੈ, ਹੁਣ ਭਾਜਪਾ 'ਚ ਚਲੇ ਗਏ। ਲੋਕ ਸਮਝ ਚੁੱਕੇ ਨੇ ਕਿ ਇਹ ਦਲ ਬਦਲੂਆਂ ਦੇ ਪਿੱਛੇ ਹੁਣ ਅਸੀਂ ਵੋਟ ਨਹੀਂ ਪਾ ਸਕਦੇ।
ਪਰ ਉਸ ਸਮੇਂ ਸ਼ੀਤਲ ਅੰਗੁਰਾਲ ਜੀ ਵੀ ਜਿਹੜਾ ਕਿ ਬੀਜੇਪੀ ਉੱਤੇ ਆਰੋਪ ਲਗਾਉਂਦੇ ਸੀਗੇ ਆਮ ਆਦਮੀ ਪਾਰਟੀ 'ਚ ਹੋਣ ਦੇ ਬਾਵਜੂਦ ਕਿ ਆਪਰੇਸ਼ਨ ਲੋਟਸ ਦੇ ਤਹਿਤ ਉਹਨਾਂ ਨੂੰ ਵੀ ਕਾਫੀ ਵਾਰ ਫੋਨ ਵਗੈਰਾ ਆਏ ਆ ਲੋਕਾਂ ਦੇ, ਲੀਡਰਾਂ ਦੇ, ਵੱਡੇ ਵੱਡੇ ਲੀਡਰਾਂ ਦੇ, ਕਿ ਤੁਸੀਂ ਬੀਜੇਪੀ ਦੇ ਵਿੱਚ ਆ ਜਾਓ ਕੁਝ ਪੈਸੇ ਲੈ ਕੇ। ਤੇ ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ?
ਬਿਲਕੁਲ ਬਣਾਇਆ ਜਾਂਦਾ। ਜਾਂ ਤਾਂ ਫਿਰ ਹੁਣ ਪੈਸੇ ਲੈ ਲਏ ਤਾਂ ਚਲੇ ਗਏ, ਇਹਦਾ ਮਤਲਬ ਉਹਨਾਂ ਨੇ ਇਹਨਾਂ ਦਾ ਆਫਰ ਜਿਹੜਾ ਐਕਸੈਪਟ ਕਰ ਲਿਆ। ਅੱਛਾ ਤਾਂ ਲੱਗਦਾ ਜੇ ਸ਼ੀਤਲ ਅੰਗੁਰਾਲ ਜੀ ਪਾਰਟੀ ਦੇ ਵਿੱਚ ਰਹਿ ਕੇ ਲੋਕਾਂ ਦੀ ਹੱਕ ਲੜਾਈ ਲੜਨ ਵਾਸਤੇ ਆਪਣੀ ਸਰਕਾਰ ਦੇ ਅੱਗੇ ਧਰਨਾ ਲਗਾਉਂਦੇ ਕਿ ਮੇਰੇ ਨਾਲ ਹੀ ਵਿਤਕਰਾ ਕਿਉਂ ਹੋ ਰਿਹਾ, ਮੇਰਾ ਕੰਮ ਹੀ ਕਿਉਂ ਨਹੀਂ ਕੀਤਾ ਜਾ ਰਿਹਾ। ਅੱਜ ਉਹ ਭਾਜਪਾ 'ਚ ਦੁਬਾਰਾ ਵਾਪਸ ਚਲੇ ਗਏ ਨੇ, ਕਹਿੰਦੇ ਨੇ ਕਿ ਅਸੀਂ 2022 ਤੋਂ ਜ਼ਿਆਦਾ ਲੀਡ ਲੈ ਕੇ ਗਏ ਹਾਂ, ਲੇਕਿਨ ਉਸ ਵੇਲੇ ਤਾਂ ਸ਼ੀਤਲ ਅੰਗੁਰਾਲ ਜੀ ਦੇ ਫੇਸ ਨੂੰ ਵੋਟ ਨਹੀਂ ਸੀ ਪਈ। ਉਦੋਂ ਤਾਂ ਆਮ ਆਦਮੀ ਪਾਰਟੀ ਦੀ ਲਹਿਰ ਸੀ, ਲੋਕ ਚਾਹੁੰਦੇ ਸੀ ਚਲੋ ਇੱਕ ਵਾਰੀ ਪੰਜਾਬ ਦੇ ਵਿੱਚ ਬਦਲਾਵ ਤਾਂ ਲਿਆ ਕੇ ਆਈਏ। ਬਦਲਾਵ ਲਿਆਂਦਾ ਗਿਆ। ਬਦਲਾਵ ਦੇ ਬਾਵਜੂਦ ਉਹਨਾਂ ਦੇ ਦੇਖਿਆ ਜਾਏ ਤਾਂ ਹੁਣ ਪੰਜਾਬ ਦੇ ਵਿੱਚ ਭਾਜਪਾ ਦਾ ਰਾਮ ਮੰਦਿਰ ਦਾ ਫੈਕਟਰ ਵੀ ਚੱਲਿਆ ਹੈਗਾ। ਚਾਹੇ ਜੇ ਮੈਂ ਗੱਲ ਕਰਾਂ ਅਯੋਧਿਆ ਦੇ ਵਿੱਚ ਨਹੀਂ ਚੱਲਿਆ, ਜਿੱਥੇ ਰਾਮ ਮੰਦਿਰ ਉੱਥੇ ਬਣਾਇਆ ਗਿਆ, ਉਦਘਾਟਨ ਕੀਤਾ ਗਿਆ, ਪਰ ਉੱਥੇ ਲੋਕਾਂ ਦੇ ਨਾਲ, ਗਰੀਬ ਪਰਿਵਾਰਾਂ ਦੇ ਨਾਲ ਕੀ ਹੋਇਆ, ਜਿੱਥੇ ਇੱਕ ਦਲਿਤ ਪਰਿਵਾਰ ਦੇ ਕਿਸੇ ਵਿਅਕਤੀ ਨੂੰ ਉਸ ਮੰਦਿਰ 'ਚ ਨਹੀਂ ਬੁਲਾਇਆ ਗਿਆ। ਸਾਡੇ ਦੇਸ਼ ਦੀ ਪ੍ਰਧਾਨ ਪ੍ਰਾਈਮ, ਸੌਰੀ, ਪ੍ਰੈਜ਼ੀਡੈਂਟ ਮੁਰਮੂ ਜੀ, ਉਹਨਾਂ ਨੂੰ ਨਹੀਂ ਉੱਥੇ ਬੁਲਾਇਆ ਗਿਆ, ਇਨਵਾਈਟ ਨਹੀਂ ਕੀਤਾ ਗਿਆ। ਗਰੀਬ ਉੱਥੇ ਕੋਈ ਨਹੀਂ ਪਹੁੰਚਿਆ, ਸਾਰੇ ਅਮੀਰ ਬਾਲੀਵੁੱਡ ਐਕਟਰਸ, ਹੋਰ ਸਾਰੇ ਕ੍ਰਿਕਟ ਦੀ ਟੀਮ ਦੇ ਮੈਂਬਰਸ ਉੱਥੇ ਪਹੁੰਚੇ ਹੋਏ ਸੀਗੇ, ਅਡਾਨੀ, ਅੰਬਾਨੀ ਵਰਗੇ ਸਾਰੇ ਉੱਥੇ ਚਿਹਰੇ ਸੀਗੇ। ਲੇਕਿਨ ਗਰੀਬਾਂ ਨੇ ਉੱਥੇ ਉਹਨਾਂ ਨੂੰ ਦੱਸ ਦਿੱਤਾ ਕਿ ਜੇ ਤੁਸੀਂ ਧਰਮ ਦੀ ਰਾਜਨੀਤੀ ਕਰੋਗੇ ਤੇ ਅਸੀਂ ਤੁਹਾਨੂੰ ਮੂੰਹ ਤੋੜ ਜਵਾਬ ਦਿਆਂਗੇ। ਅਯੋਧਿਆ 'ਚ 56,000 ਦੀ ਵੋਟ ਨਾਲ ਭਾਜਪਾ ਉੱਥੇ ਹਾਰੀ ਹੈ, ਲੇਕਿਨ ਪੰਜਾਬ 'ਚ ਉਹ ਫੈਕਟਰ ਚੱਲਿਆ, ਥੋੜ੍ਹਾ ਬਹੁਤ ਚੱਲਿਆ, ਜਿੱਥੇ ਲੋਕਾਂ ਨੂੰ ਲੱਗਿਆ ਕਿ ਇੱਥੇ ਰਾਮ ਮੰਦਿਰ ਬਣਿਆ, ਲੇਕਿਨ ਦਿਮਾਗ ਦੇ ਵਿੱਚ ਉਹਨਾਂ ਦੇ ਇਹ ਜਗਾਇਆ ਗਿਆ ਕਿ ਜੋ ਰਾਮ ਕੋ ਲਾਏ ਹੈਂ ਹਮ ਉਨਕੋ ਲਾਏਂਗੇ। ਲੇਕਿਨ ਮੈਨੂੰ ਨਹੀਂ ਲੱਗਦਾ ਕਿ ਇਹ ਸਟੇਟਮੈਂਟ ਸਾਨੂੰ ਦੇਣੀ ਚਾਹੀਦੀ ਹੈ। ਰਾਮ ਤਾਂ ਕਣ ਕਣ 'ਚ ਨੇ ਰਾਮ, ਅਸੀਂ ਵੀ ਰਾਮ ਨੂੰ ਮੰਨਦੇ ਹਾਂ। ਮੈਂ ਹਿੰਦੂ ਹਾਂ, ਮੈਂ ਰਾਮ, ਅਸੀਂ ਵੀ ਪੂਜਾ ਕਰੀਦੀ ਆ, ਮੰਦਿਰ ਜਾਈਦਾ, ਮੱਥਾ ਟੇਕੀਦਾ, ਲੇਕਿਨ ਇਸ ਤਰ੍ਹਾਂ ਦੀ ਰਾਜਨੀਤੀ ਕਾਂਗਰਸ ਪਾਰਟੀ ਨੇ ਕਦੀ ਨਹੀਂ ਕੀਤੀ। ਉਹ ਫੈਕਟਰ ਇੱਥੇ ਚੱਲਿਆ, ਵੋਟਾਂ ਲੈ ਲਈਆਂ ਨਾਲੇ। ਮੈਨੂੰ ਨਹੀਂ ਲੱਗਦਾ। ਹੁਣ ਕੱਲ੍ਹ ਮੈਂ ਇੱਕ ਡਿਬੇਟ 'ਚ ਬੈਠੀ ਸੀ, ਉੱਥੇ ਗੱਲ ਹੋ ਰਹੀ ਸੀਗੀ ਕਿ ਅਸੀਂ ਭਾਜਪਾ ਦੀ ਸੀਟ ਜਿਹੜੀ ਹੈ ਸ਼ੀਤਲ ਅੰਗੁਰਾਲ ਨੂੰ ਅਸੀਂ ਬਾਈ ਇਲੈਕਸ਼ਨ ਜਿਤਾਵਾਂਗੇ, ਕਿਉਂਕਿ ਸਰਕਾਰ ਇਹਨਾਂ ਦਾ ਕੰਮ ਨਹੀਂ ਕਰ ਰਹੀ। ਮੈਂ ਪੁੱਛਣਾ ਚਾਹਾਂਗੀ ਭਾਜਪਾ ਨੂੰ, ਜੇ ਤੁਹਾਨੂੰ ਲੱਗਦਾ ਕਿ ਤੁਸੀਂ ਬਾਈ ਇਲੈਕਸ਼ਨਸ ਜਿੱਤ ਸਕਦੇ ਹੋ ਉੱਥੇ, ਤੇ ਤੁਸੀਂ ਇਹ ਸੀਟ ਜਿੱਤ ਕੇ ਕਿਹੜੀ ਖੋਣ ਖੋਹੋਗੇ? ਦੱਸੋ, ਤੁਸੀਂ ਕਿਆ ਕੰਮ ਕਰਾ ਸਕਦੇ ਹੋ? ਤੁਹਾਨੂੰ ਲੱਗਦਾ ਕਿ ਜੇ ਤੁਹਾਡੀ ਸਰਕਾਰ ਨਹੀਂ ਹੈਗੀ ਤਾਂ ਤੁਸੀਂ ਕੰਮ ਕਰਾ ਲੋਗੇ? ਤੁਸੀਂ ਸਰਕਾਰ ਨਾਲੋਂ ਵਧੀਆ ਕੰਮ ਕਰਾ ਕੇ ਦੱਸ ਦੋਗੇ? ਜੇ ਉਹ ਸਰਕਾਰ 'ਚ ਰਹਿ ਕੇ ਨਹੀਂ ਉਹ ਇਨਸਾਨ ਕੰਮ ਕਰ ਸਕਿਆ, ਤੇ ਉਹ ਓਪੋਜੀਸ਼ਨ 'ਚ ਰਹਿ ਕੇ ਕੀ ਕੰਮ ਕਰ ਲੇਗਾ? ਸੋ ਮੈਨੂੰ ਲੱਗਦਾ ਹੈ ਕਿ ਉਹਨਾਂ ਨਾਲ ਸੈਂਟਰ ਦੇ ਵਿੱਚ ਸਰਕਾਰ ਬਣਨ ਨਾਲ ਕੋਈ ਕਮਿਟਮੈਂਟ ਹੋਈ ਹੋਏਗੀ ਕਿ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਸੈਂਟਰ 'ਚ ਵੀ ਕੋਈ ਅਹੁਦਾ ਦਿੱਤਾ ਜਾਏਗਾ, ਤਾਂ ਕਿ ਉਹਨਾਂ ਨੂੰ ਗੱਡੀਆਂ ਮਿਲ ਸਕਣ, ਸਿਕਿਉਰਿਟੀਜ਼ ਮਿਲ ਸਕਣ, ਜਿਸ ਤਰ੍ਹਾਂ ਰਿੰਕੂ ਜੀ ਨੂੰ ਮਿਲਿਆ। ਪਹਿਲੇ ਕਾਂਗਰਸ ਛੱਡੀ, ਫਿਰ ਆਪ 'ਚ ਚਲੇ ਗਏ, ਐਮਪੀ ਬਣ ਕੇ ਫਿਰ ਦੁਬਾਰਾ ਭਾਜਪਾ 'ਚ ਚਲੇ ਗਏ। ਸੋ ਇਹਨਾਂ ਨੂੰ ਦੇਖੋ, ਕਿੰਨੇ ਤੀਸਰੇ ਨੰਬਰ ਤੇ ਆਏ ਰਿੰਕੂ ਜੀ ਇਸ ਵਾਰੀ ਦੇਖਿਆ ਜਾਏ ਤੇ। ਸੋ ਲੋਕਾਂ ਨੇ ਜਵਾਬ ਦੇ ਦਿੱਤਾ ਕਿ ਦਲ ਬਦਲੂਆਂ ਨੂੰ ਅਸੀਂ ਵੋਟ ਨਹੀਂ ਦੇਣੀ।
ਯਾਨੀ ਕਿ ਇਹ ਲੀਡਰ ਤੁਸੀਂ ਸਾਫ਼ ਕਹਿ ਰਹੇ ਹੋ ਕਿ ਇਹ ਲੀਡਰ ਆਪਣਾ ਸਿਰਫ ਇੱਕ ਸਟੇਟਸ ਸਿੰਬਲ ਜਿਹੜਾ ਹੈਗਾ ਉਹਨੂੰ ਉੱਚਾ ਚੁੱਕਣ ਦੇ ਲਈ ਜਿਹੜੀ ਪਾਰਟੀਆਂ ਦਲ ਬਦਲ ਕਰਦੇ ਨੇ। ਹੁਣ ਗੱਲ ਜੇਕਰ ਆਪਾਂ ਕਰ ਲਈਏ ਰਵਨੀਤ ਸਿੰਘ ਬਿੱਟੂ ਦੀ, ਕਾਂਗਰਸ ਵਿੱਚ ਸੀਗੇ ਤੇ ਹੁਣ ਬੀਜੇਪੀ ਦੇ ਵਿੱਚ ਗਏ ਨੇ, ਪਰ ਟਿਕਟ ਤੋਂ ਚੁਣਾਵ ਵੀ ਲੜਿਆ ਉਹਨਾਂ ਨੇ, ਪਰ ਚੁਣਾਵ ਜਿਹੜਾ ਹਾਰ ਗਏ ਨੇ ਤੇ ਉਹਨਾਂ ਨੂੰ ਹੁਣ ਮਿਨਿਸਟਰੀ ਵੀ ਜਿਹੜੀ ਹੈ ਦੇ ਦਿੱਤੀ ਗਈ ਹੈ ਬੀਜੇਪੀ ਵੱਲੋਂ। ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਅੱਗੇ ਜਿਮਨੀ ਚੋਣ ਦੇ ਵਿੱਚ ਪੰਥਕ ਵੋਟ ਵੀ ਜਿਹੜਾ ਇਸ ਵਾਰੀ ਕਾਫੀ ਜਿਹੜਾ ਭਾਰੀ ਦੇਖਣ ਨੂੰ ਮਿਲਿਆ ਖਡੂਰ ਸਾਹਿਬ ਦੇ ਵਿੱਚੋਂ। ਅੰਮ੍ਰਿਤਪਾਲ ਦੇ ਉੱਤੇ ਐਨਐਸਏ ਲੱਗਿਆ ਹੋਇਆ, ਪਰ ਉਹਨੂੰ ਜੇਲ੍ਹ ਦੇ ਵਿੱਚ ਵੀ ਲੋਕਾਂ ਨੇ ਵੱਡਾ ਫਤਵਾ ਦੇ ਕੇ ਜਿਤਾਤਾ। ਤੁਸੀਂ ਕਿਵੇਂ ਦੇਖਦੇ ਹੋ, ਪੰਥਕ ਵੋਟ ਕਿੱਥੇ ਜਾਊਗਾ ਤੇ ਬਿੱਟੂ ਜੀ ਦੀ ਜਿਹੜੀ ਰਾਜਨੀਤੀ ਹੈ ਕਿੱਥੇ ਜਾਊਗੀ ਉਹ?
ਦੇਖੋ, ਇਸ ਹਾਂਜੀ, ਇਸ ਬਾਰੇ ਤਾਂ ਸਾਡੇ ਜਿਹੜੇ ਗੁਰਦਾਸਪੁਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ ਵੀ ਸਟੇਟਮੈਂਟ ਦਿੱਤੀ ਹੈ ਕਿ ਅਕਾਲੀ ਦਲ ਨੂੰ ਆਪਣੀ ਪੰਥਕ ਵੋਟ ਬਚਾਉਣੀ ਚਾਹੀਦੀ ਹੈ, ਕਿਉਂਕਿ ਜੇ ਪੰਥਕ ਵੋਟ ਬਚਾ ਸਕਦੀ ਹੈ ਤੇ ਉਹ ਅਕਾਲੀ ਦਲ ਨੂੰ ਚਾਹੀਦਾ ਇਸ ਉੱਪਰ ਕੰਮ ਕਰਨਾ।
ਬੰਦੀ ਸਿੰਘਾਂ ਦੀ ਗੱਲ ਕਰਦੇ ਨੇ।
ਲੇਕਿਨ ਉਹਨਾਂ ਦੀ ਪਾਰਟੀ ਟੁੱਟਣ ਕਰਕੇ ਇਸ ਤਰ੍ਹਾਂ ਦਾ ਇਹ ਪੰਜਾਬ ਦੇ ਵਿੱਚ ਸਾਨੂੰ ਰਿਜ਼ਲਟਸ ਦੇਖਣ ਨੂੰ ਮਿਲੇ ਹੈ, ਜਿੱਥੇ ਕਈ ਤਾਂ ਸੈਪਰੇਸ਼ਨ ਮੂਵਮੈਂਟ ਚਲਾਉਣ ਦੀਆਂ ਜਿੱਥੇ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਅੱਜ ਉਹ ਅੱਗੇ ਆ ਕੇ ਅੱਜ ਸਾਡੀ ਕਨਸਟੀਚੁਐਂਸੀਜ਼ ਨੂੰ ਸੰਭਾਲ ਰਹੇ ਨੇ। ਸੋ ਅਸੀਂ ਤਾਂ ਇਸ ਚੀਜ਼ ਦੇ ਖਿਲਾਫ ਆ, ਲੇਕਿਨ ਹਾਂ, ਜੋ ਕੋਈ ਪੰਜਾਬ ਦੇ ਹਿੱਤ ਲਈ ਕੋਈ ਕੰਮ ਕਰਦਾ, ਅਸੀਂ ਉਹਨਾਂ ਦੇ ਨਾਲ ਆ। ਸਾਨੂੰ ਕੋਈ ਉਹਦੇ 'ਚ ਇਹ ਨਹੀਂ ਅਸੀਂ ਦੇਖਾਂਗੇ ਕਿ ਉਹਦਾ ਰਿਲੀਜਨ ਕੀ ਹੈ, ਕਿਸ ਕਮਿਊਨਿਟੀ ਤੋਂ ਬਿਲੋਂਗ ਕਰਦਾ ਹੈਗਾ। ਪੰਜਾਬ ਦੀ ਬਚਾਈ ਵਾਸਤੇ, ਪੰਜਾਬ ਦੀ ਗੱਲ ਚੁੱਕਣ ਵਾਸਤੇ ਅਸੀਂ ਹਮੇਸ਼ਾ ਨਾਲ ਖੜ੍ਹੇ ਹੋਵਾਂਗੇ। ਲੇਕਿਨ ਸੈਪਰੇਸ਼ਨ ਮੂਵਮੈਂਟ ਦੇ ਵਿੱਚ ਕਾਂਗਰਸ ਕਦੀ ਵੀ ਇਸ ਚੀਜ਼ ਦਾ ਸਾਥ ਨਹੀਂ ਦੇਗੀ ਔਰ ਰੀਜ਼ਨ ਇਹਦਾ ਇਹੀ ਹੈ। ਔਰ ਦੂਸਰੇ ਪਾਸੇ ਮੈਂ ਇਹ ਕਹਾਂਗੀ ਕਿ ਜੋ ਵੀ ਇਹ ਹਾਲਾਤ ਸਾਰੇ ਬਣੇ ਨੇ, ਇਹਦੇ ਵਿੱਚ ਕਾਂਗਰਸ ਪਾਰਟੀ ਨੂੰ ਵੀ ਚਾਹੀਦਾ ਕਿ ਹੋਰ ਵੱਧ ਚੜ੍ਹ ਕੇ ਦੇਖਣਾ ਚਾਹੀਦਾ ਕਿ ਇੱਥੇ ਕੀ ਕਮੀਆਂ ਰਹਿ ਗਈਆਂ, ਅਸੀਂ ਉਹ ਪੂਰਾ ਕਰ ਸਕੀਏ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੋਰ ਵਧੀਆ ਰਿਜ਼ਲਟ ਦੇਖਣ ਨੂੰ ਮਿਲੇ।
ਜੇਕਰ ਨਸ਼ਿਆਂ ਦੀ ਗੱਲ ਕੀਤੀ ਜਾਵੇ, ਨਸ਼ਿਆਂ ਨਾਲ ਕਾਫੀ ਜਿਹੜੀਆਂ ਮੌਤਾਂ ਪਿਛਲੇ ਦਿਨਾਂ ਦੇ ਵਿੱਚ ਹੋਈਆਂ ਤੇ ਪੰਜਾਬ ਦੇ ਆਲੇ ਦੁਆਲੇ ਦੇ ਏਰੀਆ, ਬਾਰਡਰ ਏਰੀਆ ਦੇ ਵਿੱਚੋਂ ਨਸ਼ਾ ਜਿਹੜਾ ਕਾਫੀ ਸਪਲਾਈ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ। ਗੁਰਦਾਸਪੁਰ ਦਾ ਏਰੀਆ, ਤੁਸੀਂ ਪਠਾਨਕੋਟ ਦੇ ਵਸਨੀਕ ਹੋ, ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਨਸ਼ੇ ਦਾ ਜਿਹੜਾ ਇੱਥੇ ਵੀ ਕਾਫੀ ਬੋਲਬਾਲਾ ਇਸ ਏਰੀਆ ਦੇ ਵਿੱਚ ਦਿਖਾਈ ਦੇਣ ਨੂੰ ਮਿਲਦਾ, ਆਏ ਦਿਨ ਪੁਲਿਸ ਵੱਲੋਂ ਜਿਹੜੇ ਕ੍ਰਾਸ ਆਪਰੇਸ਼ਨ ਵੀ ਜਿਹੜੇ ਚਲਾਏ ਜਾ ਰਹੇ ਨੇ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼?
ਦੇਖੋ, ਤੁਹਾਨੂੰ ਯਾਦ ਹੋਏਗਾ 2000 ਤਕਰੀਬਨ 21 ਦੇ ਵਿੱਚ ਇੱਥੇ ਸੈਂਟਰ ਸਰਕਾਰ ਵੱਲੋਂ BSF ਦਾ ਏਰੀਆ 50 ਕਿਲੋਮੀਟਰ ਦਾ ਡਾਇਆਮੀਟਰ ਵਧਾਇਆ ਗਿਆ ਸੀਗਾ, ਜਿਹਦੇ ਵਿੱਚ ਸੈਂਟਰ ਦੀਆਂ ਹੋਰ ਜ਼ਿਆਦਾ ਰਿਸਪਾਂਸਿਬਿਲਿਟੀਜ਼ ਬਣ ਗਈਆਂ ਸੀਗੀਆਂ ਕਿ ਜਿੱਥੇ ਇੱਥੇ ਡਰੋਨਸ ਵਗੈਰਾ ਜਾਂ ਨਸ਼ਾ ਤਸਕਰ ਵਗੈਰਾ ਇੱਥੇ ਕੰਮ ਕਰਦੇ ਨੇ, ਉਹਦੇ ਬਾਰੇ ਕੋਈ ਐਕਸ਼ਨ ਲਿਆ ਜਾਏ। ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਰੀਸੈਂਟਲੀ ਭਗਵੰਤ ਮਾਨ ਜੀ ਨੇ ਇੱਕ ਸਟੇਟਮੈਂਟ ਦਿੱਤੀ ਸੀਗੀ ਕਿ ਅਸੀਂ ਨਸ਼ਾ ਤਸਕਰ ਔਰ ਪੁਲਿਸ ਮੁਲਾਜ਼ਮ ਇਹ ਜਿਹੜੇ ਆਪਸ ਦੇ ਵਿੱਚ ਕੋਲੈਬੋਰੇਟ ਹੋ ਕੇ ਨਸ਼ੇ ਦੇ ਨਾਲ ਮਿਲ ਕੇ ਪੰਜਾਬ ਦੇ ਵਿੱਚ ਫੈਲਾਉਣ ਦੀ ਕੋਸ਼ਿਸ਼ ਕਰ ਰਹੇ, ਅਸੀਂ ਉਹਨਾਂ ਦੀਆਂ ਤਬਦੀਲੀਆਂ ਕਰ ਦਿੱਤੀਆਂ। ਲੇਕਿਨ ਦੂਸਰੇ ਪਾਸੇ ਸਾਡੇ ਪੰਜਾਬ ਦੇ DGP ਨੇ, ਗੌਰਵ ਜੀ ਨੇ ਬਿਆਨ ਦਿੱਤੇ ਨੇ ਕਿ ਅਸੀਂ ਕੋਈ ਵੀ ਸਾਡੇ ਪੰਜਾਬ ਦੇ ਵਿੱਚ ਜਿਹੜਾ ਮੁਲਾਜ਼ਮ ਜੇ ਟਰਾਂਸਫਰ ਕੀਤਾ ਵੀ ਹੈਗਾ, ਉਹ ਇਸ ਕਰਕੇ ਨਹੀਂ ਕੀਤਾ ਕਿ ਉਹ ਕਿਸੇ ਨਾਲ ਅਟੈਚ ਨੇ, ਉਹ ਇਸ ਕਰਕੇ ਕੀਤਾ ਕਿਉਂਕਿ 2019 ਦੇ ਵਿੱਚ, 20 ਦੇ ਵਿੱਚ, I think if I'm not wrong, ਇੱਕ ਮੁਹਿੰਮ ਚਲੀ ਸੀਗੀ ਇੱਕ ਸਾਡੇ ਸਟੇਟ ਦੀ ਪੁਲਿਸ ਦੇ ਵਿੱਚ ਕੋਈ ਐਕਸ਼ਨ ਲੈਣ ਵਾਸਤੇ। ਕਹਿੰਦੇ ਅਸੀਂ ਤਾਂ ਕੋਈ ਟਰਾਂਸਫਰ ਹੀ ਨਹੀਂ ਕੀਤਾ, ਅਸੀਂ ਨਾ ਹੀ ਇਹ ਸੋਚ ਕੇ ਕੋਈ ਟਰਾਂਸਫਰ ਕੀਤੀ ਹੈ ਕਿਸੇ ਦੀ। ਪਰ ਹੁਣ ਦੱਸੋ, ਪੰਜਾਬ ਦਾ ਮੁੱਖ ਮੰਤਰੀ ਸਹੀ ਬੋਲ ਰਹੇ ਨੇ ਜਾਂ ਸਾਡੇ ਪੰਜਾਬ ਦੇ DGP ਸਹੀ ਬੋਲ ਰਹੇ ਨੇ? ਇਹਨਾਂ ਦੇ ਆਪਸ ਦੀ ਸਟੇਟਮੈਂਟਸ ਹੀ ਨਹੀਂ ਮੈਚ ਕਰਦੀਆਂ। ਔਰ ਪੰਜਾਬ ਦੇ ਵਿੱਚ ਨਸ਼ਾ ਕਿਸ ਤਰੀਕੇ ਨਾਲ ਵੱਧ ਚੁੱਕਿਆ ਹੈ, ਅਸੀਂ ਵੀ ਦੇਖਦੇ ਹਾਂ। ਅੱਜ ਤਾਂ ਸ਼ਰੇਆਮ ਗਲੀਆਂ ਦੇ ਵਿੱਚ, ਪਿੰਡਾਂ ਦੇ ਵਿੱਚ ਤਾਂ ਬੋਰਡ ਲੱਗੇ ਹੁੰਦੇ ਨੇ, ਜੇ ਤੁਸੀਂ ਚਿੱਟਾ ਲੈਣਾ, ਨਸ਼ਾ ਲੈਣਾ, ਇਸ ਨੰਬਰ ਤੇ ਆ ਕੇ ਫੋਨ ਕਰੋ, ਇੱਥੇ ਕਾਲ ਕਰੋ, ਇੱਥੇ ਆ ਕੇ ਮਿਲੋ। ਔਰ ਜੇ ਕੋਈ ਇਸ ਨਸ਼ੇ ਨੂੰ ਖਤਮ ਕਰਨ ਲਈ ਕੋਈ ਇਨੀਸ਼ੀਏਟਿਵ ਲੈਂਦੇ NGOs, ਉਹਨਾਂ ਤੇ ਹਮਲੇ ਹੋ ਜਾਂਦੇ ਨੇ। ਈਵਨ ਕਿ ਪੁਲਿਸ ਪ੍ਰਸ਼ਾਸਨ ਵੀ ਉਹਦਾ ਸਾਥ ਨਹੀਂ ਦਿੰਦੀ ਔਰ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਕਿਉਂ ਆ ਰਹੇ ਹੋ ਜੇ ਤੁਹਾਡੇ ਕੋਲ ਸਿਕਿਉਰਿਟੀ ਨਹੀਂ ਹੈਗੀ? ਜਾਂ ਤੇ NGOs ਨੂੰ ਕਹੋ ਕਿ ਜੇ ਤੁਸੀਂ ਸਾਰਿਆਂ ਨੇ ਮਿਲ ਕੇ ਸਾਥ ਦੇ ਕੇ ਨਸ਼ਾ ਖਤਮ ਕਰਨਾ ਤੇ ਇਕੱਠੇ ਮਿਲ ਕੇ ਕੋਈ ਐਕਸ਼ਨ ਲਓ, ਤੇ ਪ੍ਰਸ਼ਾਸਨ ਵੀ ਉਹਨਾਂ ਦੀ ਮਦਦ ਕਰੇ। ਲੇਕਿਨ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕੋਈ ਇਸ ਬਾਰੇ ਕੋਈ ਠੱਲ ਨਹੀਂ ਪਾ ਰਿਹਾ। ਪਰ ਰੰਧਾਵਾ ਸਾਹਿਬ ਨੇ ਇਹ ਕਿਹਾ ਕਿ MP ਬਣਨ ਤੋਂ ਬਾਅਦ ਇੱਥੇ ਨਸ਼ਾ ਦਾ ਵਪਾਰ ਕਰਨ ਵਾਲਿਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਅਗਰ ਕੋਈ ਪੁਲਿਸ ਮੁਲਾਜ਼ਮ ਵੀ ਇਸ ਦੇ ਵਿੱਚ ਕੋਈ ਪਾਇਆ ਗਿਆ ਦੋਸ਼ੀ, ਤਾਂ ਉਹਨੂੰ ਵੀ ਜਲਦ ਤੋਂ ਜਲਦ ਬਰਖਾਸਤ ਕੀਤਾ ਜਾਵੇਗਾ।
ਅਜਿਹੇ ਕਿਹੜੇ ਕੰਮ ਹੈ ਜਿਹੜੇ ਲੋਕ ਸਭਾ ਗੁਰਦਾਸਪੁਰ ਦੇ ਹਲਕੇ ਦੇ ਵਿੱਚੋਂ ਜਾਂ ਪਠਾਨਕੋਟ 'ਚੋਂ ਤੁਸੀਂ ਰੰਧਾਵਾ ਸਾਹਿਬ ਦੇ ਅੱਗੇ ਰੱਖ ਰਹੇ ਹੋ, ਜਿਹੜੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਪਠਾਨਕੋਟ ਵਾਸੀਆਂ ਦੇ ਜਾਂ ਗੁਰਦਾਸਪੁਰ ਵਾਸੀਆਂ ਦੇ?
ਦੇਖੋ, ਰੰਧਾਵਾ ਸਾਹਿਬ ਨੇ ਸਭ ਤੋਂ ਪਹਿਲੇ ਕਮਿਟ ਕੀਤਾ ਕਿ ਇੱਥੇ ਖਾਸ ਕਰਕੇ ਤੇ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਇੱਥੇ ਸੜਕਾਂ ਦੇ ਬਹੁਤ ਹੀ ਖਸਤਾ ਹਾਲਾਤ ਨੇ। ਚਾਹੇ ਤੁਸੀਂ ਪਿੰਡਾਂ ਚਲੇ ਜਾਓ, ਪੋਆ ਹੋ ਗਿਆ, ਸੁਜਾਨਪੁਰ ਹੋ ਗਿਆ, ਉਹ ਭੱਬਰ ਪਿੰਡ ਤੱਕ ਲੈ ਕੇ, ਸਿਉਂਟੀ ਤੋਂ ਲੈ ਕੇ ਜਿਹੜਾ ਡਲਹੌਜ਼ੀ ਰੋਡ ਨੂੰ ਕਨੈਕਟ ਕਰਦਾ ਹੈਗਾ, ਬੁੰਗਲ ਬਧਾਨੀ ਦਾ ਇਸ਼ੂਜ਼ ਹੋ ਗਏ। ਸੜਕਾਂ ਔਰ ਪਾਣੀ, ਇਹ ਸਭ ਤੋਂ ਪਹਿਲੇ ਰੰਧਾਵਾ ਸਾਹਿਬ ਦੀ ਪ੍ਰਾਇਓਰਿਟੀ ਰਹੇਗੀ ਕਿ ਜਿੱਥੇ ਜਿੱਥੇ ਸੜਕਾਂ ਬਣਨ ਵਾਲੀਆਂ ਨੇ ਜਾਂ ਪਾਣੀ ਦੀ ਕਮੀ ਹੈ ਜਾਂ ਜਿੱਥੇ ਬੋਰਸ ਲਗਾਏ ਜਾਣੇ ਚਾਹੀਦੇ ਨੇ ਜਾਂ ਜਿੱਥੇ ਟੈਂਕੀਆਂ ਪਾਣੀ ਦੀਆਂ ਅਵੇਲੇਬਲ ਹੋਣੀਆਂ ਚਾਹੀਦੀਆਂ, ਉਹ ਸਭ ਤੋਂ ਪਹਿਲੇ ਇਨੀਸ਼ੀਏਟਿਵ ਲੈ ਕੇ ਉਹ ਕੰਮ ਸਟਾਰਟ ਕੀਤਾ ਜਾਏਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਯੂਨੀਵਰਸਿਟੀਜ਼ ਦੇ ਵੀ ਉਹ ਕਮਿਟ ਕਰ ਚੁੱਕੇ ਨੇ ਕਿ ਇੱਥੇ ਕੋਈ ਯੂਨੀਵਰਸਿਟੀ ਨਹੀਂ ਹੁਣ ਤੱਕ ਆਈ, ਸਰਕਾਰੀ ਕਾਲਜਿਸ ਕੋਈ ਨਵਾਂ ਨਹੀਂ ਖੁੱਲ੍ਹਿਆ, ਮਲਟੀ ਸਪੈਸ਼ਲਿਸਟ ਹਸਪੀਟਲਸ ਨਹੀਂ ਖੁੱਲ੍ਹੇ ਔਰ ਸਰਕਾਰੀ ਕਾਲਜਿਸ ਦੇ ਵਿੱਚ ਹਸਪੀਟਲ ਦੀ ਜੇ ਗੱਲ ਕੀਤੀ ਜਾਵੇ, ਉਹਦੇ ਵਿੱਚ ਵੀ ਕੋਈ ਨਵੀਂ ਅਪਗ੍ਰੇਡੇਸ਼ਨ ਨਹੀਂ ਹੋ ਸਕੀ। ਔਰ ਕਾਲਜਿਸ ਪ੍ਰਾਈਵੇਟ ਦੀ ਜੇ ਗੱਲ ਕੀਤੀ ਜਾਵੇ, ਜਾਣ ਬੁੱਝ ਕੇ ਇੱਥੇ ਨੁੱਕਰ ਦੇ ਵਿੱਚ ਕਾਲਜਿਸ ਖੋਲ੍ਹੇ ਗਏ ਨੇ, ਜਿੱਥੇ ਜਾਣ ਬੁੱਝ ਕੇ ਪ੍ਰਾਈਵੇਟ ਕਾਲਜਿਸ ਨੂੰ ਮੁਨਾਫਾ ਦੇਣ ਵਾਸਤੇ ਇਹ ਸਰਕਾਰੀ ਕਾਲਜਿਸ ਨੂੰ ਲੋਕ ਉਹਦਾ ਫਾਇਦਾ ਨਹੀਂ ਉਠਾ ਪਾ ਰਹੇ, ਬੱਚੇ ਨਹੀਂ ਉਠਾ ਪਾ ਰਹੇ, ਕਿਉਂਕਿ ਇਹ ਚੀਜ਼ਾਂ ਸੈਂਟਰ ਪੁਆਇੰਟ 'ਚ ਖੁੱਲ੍ਹਣੀਆਂ ਚਾਹੀਦੀਆਂ। ਸੋ ਇਸ ਬਾਰੇ ਵੀ ਮੈਂ ਰੰਧਾਵਾ ਸਾਹਿਬ ਨੂੰ ਦੱਸਿਆ ਸੀਗਾ ਔਰ ਖਾਸ ਕਰਕੇ ਅਗਰ ਰੋਜ਼ਗਾਰ ਜੇ ਇੱਥੇ ਪੈਦਾ ਕੀਤਾ ਜਾਏ, ਜਿੱਥੇ ਇੰਡਸਟਰੀਅਲ ਪਾਲਿਸੀਜ਼ ਲਿਆਈਆਂ ਜਾ ਸਕਣ, ਉਸ ਵਾਸਤੇ ਰੰਧਾਵਾ ਸਾਹਿਬ ਇਨੀਸ਼ੀਏਟਿਵ ਲੈ ਕੇ ਜ਼ਰੂਰ ਕੰਮ ਕਰਨਗੇ।
ਏਅਰਪੋਰਟ ਦੀ ਬੜੀ ਵੱਡੀ ਸਮੱਸਿਆ ਪਠਾਨਕੋਟ ਦੇ, ਉਸ ਚੀਜ਼ ਦੀ ਵੀ ਤੁਸੀਂ ਮੰਗ ਉਹਨਾਂ ਅੱਗੇ ਰੱਖੋ, ਕਿਉਂਕਿ ਕਾਫੀ ਦੇਰ ਤੋਂ ਜਿਹੜਾ ਏਅਰਪੋਰਟ ਜਿਹੜਾ ਸਾਡਾ ਬੰਦ ਪਿਆ ਹੋਇਆ ਪਠਾਨਕੋਟ ਦਾ।
ਜੀ, ਵੈਸੇ ਤਾਂ ਭਾਜਪਾ ਇਹ ਕਹਿੰਦੀ ਥੱਕਦੀ ਨਹੀਂ ਸੀ ਕਿ ਡਬਲ ਇੰਜਨ ਦੀ ਸਰਕਾਰ ਜਿਹੜੀ ਹੈ ਉਹ ਕੰਮ ਕਰਦੀ ਹੈ। ਇੱਕ ਹਿਸਾਬ ਦੇ ਲੋਕਲ ਐਮਐਲਏ ਇੱਥੇ ਭਾਜਪਾ ਦੇ ਨੇ ਅਸ਼ਵਨੀ ਜੀ, ਔਰ ਉੱਪਰ ਸਰਕਾਰ ਇਹਨਾਂ ਦੀ ਹੈਗੀ। ਅਗਰ ਇਹ ਚਾਹੁੰਦੇ ਤਾਂ ਇੱਥੇ ਏਅਰਪੋਰਟ ਸਟਾਰਟ ਕਰਵਾ ਸਕਦੇ ਸੀ, ਲੇਕਿਨ ਇਹ ਨਹੀਂ ਕਰਵਾ ਸਕੇ। ਪਰ ਮੈਂ ਹੁਣ ਅਸੀਂ ਜ਼ਰੂਰ ਕਹਿ ਚੁੱਕੇ ਹਾਂ ਕਿ ਉਹਨਾਂ ਨੇ ਇਹ ਏਅਰਪੋਰਟ ਦੀ ਵੀ ਗੱਲ ਕੀਤੀ ਹੈ ਕਿ ਇੱਥੇ ਏਅਰਪੋਰਟ ਬਹੁਤ ਵਧੀਆ ਹੈ, ਇੱਥੇ ਇੰਡੀਅਨ ਏਅਰ ਫੋਰਸ ਦਾ ਏਅਰਪੋਰਟ ਵੀ ਉਹ ਯੂਜ਼ ਕੀਤਾ ਜਾਂਦਾ, it's a safest place. ਔਰ ਅਗਰ ਇਹ ਨਹੀਂ ਚੱਲ ਰਿਹਾ, ਇਹ ਕਿਤੇ ਨਾ ਕਿਤੇ ਕਮੀ ਜ਼ਰੂਰ ਰਹੀ ਹੈ ਔਰ ਜੋ ਕਮੀਆਂ ਰਹਿ ਗਈਆਂ ਉਸ ਚੀਜ਼ ਨੂੰ ਪੂਰਾ ਕਰਨ ਜ਼ਰੂਰ ਜਾਣਗੇ।
ਤਾਂ ਬਿਲਕੁਲ ਇਹ ਸਨ ਸਾਡੇ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਵਕਤਾ Teena Choudhary ਜੀ, ਜਿਨ੍ਹਾਂ ਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਫ਼ ਸ਼ਬਦਾਂ 'ਚ ਕਿਹਾ ਕਿ ਕਾਂਗਰਸ ਪਾਰਟੀ ਨੇ ਜਿਹੜੇ ਵਾਅਦੇ ਲੋਕਾਂ ਦੇ ਨਾਲ, ਚਾਹੇ ਉਹ ਲੋਕ ਸਭਾ 2024 ਦੇ ਚੋਣਾਂ ਦੌਰਾਨ ਕੀਤੇ ਸੀਗੇ ਜਾਂ ਫਿਰ ਜਿਮਨੀ ਚੋਣਾਂ ਦੌਰਾਨ ਕਰੇਗੀ, ਉਹਨਾਂ ਨੂੰ ਬਿਲਕੁਲ ਪੂਰਾ ਕਰਨ ਦੇ ਵਿੱਚ ਤਤਪਰ ਰਹੇਗੀ। ਮੇਰੇ ਨਾਲ ਦੇਖਦੇ ਰਹੋ dainiksavera TV, ਮੈਨੂੰ ਦਿਓ ਇਜਾਜ਼ਤ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।